ਅਕਾਲੀ ਦਲ ਬੀਜੇਪੀ ਦਾ ਗੱਠਜੋੜ, ਮਜੀਠੀਏ ਨੇ ਕਰਤਾ ਵੱਡਾ ਐਲਾਨ। ਕੀ ਅਕਾਲੀ ਦਲ ਬੀਜੇਪੀ ਫਿਰ ਇਕੱਠੇ ਹੋਣ ਜਾ ਰਹੇ ਨੇ? ਕੀ ਵਿਕਰਮ ਮਜੀਠੀਆ ਅਕਾਲੀ ਦਲ ਤੇ ਬੀਜੇਪੀ ਨੂੰ ਨੇੜੇ ਲਿਆ ਰਹੇ ਨੇ? ਇਸ ਨੂੰ ਲੈ ਕੇ ਇੱਕ ਅਹਿਮ ਖਬਰ ਨਿਕਲ ਕੇ ਆਈ ਹੈ, ਜਿਹੜੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਵਾਕਈ ਕੀ ਅਕਾਲੀ ਦਲ ਬੀਜੇਪੀ ਦੇ ਗੱਠਜੋੜ 'ਚ ਕੀ ਸੰਭਾਵਨਾਵਾਂ ਨੇ, ਕਦੋਂ ਹੋਣ ਜਾ ਰਿਹਾ, ਕਿਵੇਂ ਹੋਣ ਜਾ ਰਿਹਾ ਜਾਂ ਇਹਦੇ ਪਿੱਛੇ ਕੀ ਚੱਲ ਰਿਹਾ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਖਬਰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜੀ ਬੇਨਤੀ, ਜੇਕਰ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲੈਣਾ। ਜੇਕਰ ਟੱਲੀ ਵਾਲਾ ਬਟਨ ਜਾਣੀ ਕਿ ਬੈਲ ਆਈਕਨ ਨਹੀਂ ਦੱਬਿਆ, ਉਹ ਵੀ ਦੱਬ ਲੈਣਾ, ਤਾਂ ਜੋ ਤੁਹਾਡੇ ਤੱਕ ਨਵੀਆਂ ਖਬਰਾਂ ਦੇ ਨੋਟੀਫਿਕੇਸ਼ਨ ਸਮੇਂ ਸਿਰ ਅੱਪੜਦੇ ਰਹਿਣ। ਅਕਾਲੀ ਦਲ ਤੇ ਬੀਜੇਪੀ ਕੀ ਦੋਵੇਂ ਗੱਠਜੋੜ ਕਰਨਗੇ ਜਾਂ ਨਹੀਂ ਕਰਨਗੇ, ਇਸ ਨੂੰ ਲੈ ਕੇ ਸ਼ਸ਼ੋਪੰਜ ਹਮੇਸ਼ਾ ਬਰਕਰਾਰ ਰਹੀ ਹੈ। ਅਕਾਲੀ ਦਲ ਕੀ ਚਾਹੁੰਦਾ ਹੈ ਗੱਠਜੋੜ ਕਰਨਾ? ਅਕਾਲੀ ਦਲ ਦੀ ਕਿਹੜੀ ਫਿਕਸ਼ਨ ਚਾਹੁੰਦੀ ਹੈ ਕਿ ਗੱਠਜੋੜ ਹੋਵੇ? ਰਾਹ 'ਚ ਅੜਿੱਕਾ ਕੀ ਹੈ? ਵਿਕਰਮ ਮਜੀਠੀਏ ਨੇ ਅਕਾਲੀ ਦਲ ਬੀਜੇਪੀ ਦੇ ਗੱਠਜੋੜ ਦਾ ਰਾਹ ਖੋਲ ਦਿੱਤਾ ਹੈ, ਇਸ ਬਾਰੇ ਵੀ ਗੱਲ ਕਰਦੇ ਹਾਂ। ਦਰਅਸਲ ਅਕਾਲੀ ਦਲ ਕੱਲਿਆਂ ਚੋਣ 'ਚ ਜਾਣਾ ਚਾਹੁੰਦਾ ਹੈ ਜਾਂ ਬੀਜੇਪੀ ਕੱਲਿਆਂ ਚੋਣ 'ਚ ਜਾਣਾ ਚਾਹੁੰਦੀ ਹੈ, ਇਸ ਨੂੰ ਲੈ ਕੇ ਤਾਂ ਸਵਾਲ ਹਮੇਸ਼ਾ ਬਰਕਰਾਰ ਰਹੇ ਨੇ। ਪਰ ਇਹਨਾਂ ਸਵਾਲਾਂ ਦੇ ਜਵਾਬ ਉਦੋਂ ਮਿਲਣ ਲੱਗ ਜਾਂਦੇ ਹੈ ਜਦੋਂ ਕੋਈ ਵੱਡਾ ਆਗੂ ਆਪਣਾ ਮੂੰਹ, ਆਪਣੀ ਲਬ ਕੁਸ਼ਾਈ ਕਰਦਾ ਹੈ, ਆਪਣਾ ਮੂੰਹ ਖੋਲਦਾ ਹੈ। ਵਿਕਰਮ ਮਜੀਠੀਆ ਨੂੰ ਪੱਤਰਕਾਰ ਨੇ ਪੁੱਛਿਆ ਕਿ ਭਾਜਪਾ ਦੇ ਨਾਲ ਗੱਠਜੋੜ ਹੋਵੇਗਾ? ਪਹਿਲਾਂ ਤਾਂ ਵਿਕਰਮ ਮਜੀਠੀਆ ਹਾਸੇ ਡਾਠੇ 'ਚ ਆਪਣੇ ਅੰਦਾਜ਼ 'ਚ ਟਾਲਦੇ ਰਹੇ, ਪਰ ਜਾਂਦਿਆਂ ਜਾਂਦਿਆਂ ਵਿਕਰਮ ਮਜੀਠੀਆ ਬੜੇ ਪਤੇ ਦੀ ਤੇ ਕੰਮ ਦੀ ਗੱਲ ਕਹਿ ਗਏ। ਜਿਹੜੀ ਚੀਜ਼ ਅਸਲ 'ਚ ਪੱਤਰਕਾਰ ਪੁੱਛਣਾ ਚਾਹੁੰਦੇ ਸੀ, ਉਹ ਅਸਿੱਧੇ ਰੂਪ ਦੇ ਵਿੱਚ ਵਿਕਰਮ ਮਜੀਠੀਆ ਕਹਿ ਗਏ। ਅਕਾਲੀ ਦਲ ਬੀਜੇਪੀ ਦਾ ਗੱਠਜੋੜ ਹੋਣਾ ਜਾਂ ਨਹੀਂ, ਵਿਕਰਮ ਮਜੀਠੀਆ ਨੇ ਸਪਸ਼ਟ ਕੀਤਾ। ਵਿਕਰਮ ਮਜੀਠੀਆ ਕਹਿੰਦੇ ਕਿ ਇਸ ਤੁਹਾਨੂੰ ਵੀ ਪਤਾ ਲੱਗ ਜੂਗਾ, ਪੱਤਰਕਾਰ ਨੂੰ ਕਹਿੰਦੇ ਜਦੋਂ ਹੋਊਗਾ ਤੁਹਾਨੂੰ ਸਾਡੇ ਨਾਲੋਂ ਪਹਿਲਾਂ ਪਤਾ ਲੱਗ ਜਾਂਦਾ ਹੈ। ਤੇ ਇਸ ਅੰਦਾਜ਼ 'ਚ ਕਹਿੰਦੇ ਆ ਕਹਿੰਦੇ ਉਹ ਕਹਿੰਦੇ ਕਿ ਅਸੀਂ ਤਾਂ ਬੀਜੇਪੀ ਨਾਲ ਪਹਿਲਾਂ ਵੀ ਇਕੱਠੇ ਕੰਮ ਕੀਤਾ ਹੈ, ਅਸੀਂ ਤਾਂ ਬੀਜੇਪੀ ਤੋਂ ਕਦੇ ਅਸੀਂ ਇਕੱਠੇ ਕੰਮ ਕਰਕੇ ਦਿਖਾਇਆ, ਅਕਾਲੀ ਦਲ ਬੀਜੇਪੀ ਨੇ ਸਰਕਾਰਾਂ ਚਲਾਈਆਂ ਨੇ, ਅਸੀਂ ਇਕੱਠੇ ਕੰਮ ਕਰਦੇ ਰਹੇ ਹਾਂ, ਹੁਣ ਸਾਨੂੰ ਕੀ ਹੋਇਆ, ਅਸੀਂ ਹੁਣ ਵੀ ਕਰ ਲਾਂਗੇ। ਉਹ ਕਹਿੰਦੇ ਕਿ ਲੋਕਾਂ ਦੀ ਮੰਗ ਹੈ ਕਿ ਅਕਾਲੀ ਦਲ ਬੀਜੇਪੀ ਇਕੱਠੇ ਹੋਣ, ਲੋਕ ਇਹ ਚਾਹੁੰਦੇ ਆ ਕਿ ਅਕਾਲੀ ਦਲ ਬੀਜੇਪੀ ਇਕੱਠੇ ਹੋਣ। ਤੇ ਉਹ ਕਹਿੰਦੇ ਕਿ ਪੰਜਾਬ ਦੇ ਭਲੇ ਦੇ ਲਈ, ਹੁਣ ਪਤਾ ਨਹੀਂ ਕਿਹੜਾ ਭਲਾ ਕਰਨ ਨਾਲ ਲੋਚਦੇ ਆ ਵਿਕਰਮ ਮਜੀਠੀਆ, ਖੈਰ ਪੰਜਾਬ ਦੇ ਭਲੇ ਦੇ ਲਈ ਜਿਹੜਾ ਉਹ ਅਕਾਲੀ ਦਲ ਬੀਜੇਪੀ ਇਕੱਠੇ ਹੋਣਗੇ, ਇਹ ਗੱਲ ਉਹਨਾਂ ਨੇ ਕਹੀ ਹੈ। ਪਰ ਇਹਦੇ ਪਾਸੇ ਦੋ ਚੀਜ਼ਾਂ ਨੇ। ਮੇਰੇ ਕੋਲ ਇੱਕ ਬਹੁਤ ਸੀਨੀਅਰ ਅਕਾਲੀ ਆਗੂ ਨੇ ਗੱਲ ਕਹੀ ਸੀ ਕਿ ਸਾਡਾ ਯਾਨੀ ਕਿ ਅਕਾਲੀ ਦਲ ਬਾਦਲ ਧੜੇ ਦਾ ਗੱਠਜੋੜ ਬੀਜੇਪੀ ਦੇ ਨਾਲ ਦੋ ਸੌ ਫੀਸਦੀ, ਦੋ ਸੌ ਪ੍ਰਤੀਸ਼ਤ, ਦੋ ਸੌ ਪਰਸੈਂਟ ਤੈਅ ਹੈ, ਇਹ ਹੋਣਾ ਹੀ ਹੋਣਾ ਹੈ। ਤੇ ਪਰ ਖਬਰਾਂ ਵਿੱਚ ਵਿਚਾਲੇ ਹੋਰ ਵੀ ਨੇਗੀਆਂ, ਇੰਟਰਸਟਿੰਗ ਨੇ, ਆਪਾਂ ਉੱਤੇ ਵੀ ਗੱਲ ਕਰਦੇ ਹਾਂ। ਵਿਕਰਮ ਮਜੀਠੀਆ ਨੂੰ ਸੁਣਦੇ ਹਾਂ।
ਤੇ ਬੀਜੇਪੀ ਨਾਲ ਸਮਝੌਤਾ ਪੰਜਾਬ 'ਚ।
ਉਹ ਹੁਣ ਸੜਕ ਤੇ ਤਾਂ ਨਹੀਂ ਦੱਸਿਆ ਜਾਣਾ।
ਆਉਣਾ ਤਾਂ ਪਬਲਿਕ ਵਿੱਚ ਹੈ ਜੀ।
ਤੁਹਾਡੇ ਤੋਂ ਕੁਝ ਲੁਕਿਆ ਰਹਿਣਾ ਵੀ ਨਹੀਂ।
ਫਿਰ ਵੀ
ਜਦੋਂ ਜਦੋਂ ਆਉਣਾ ਤੇ ਤੁਸੀਂ ਪਹਿਲਾਂ ਹੀ ਲੈ ਆਉਣਾ, ਆਉਣਾ ਤਾਂ ਮਗਰੋਂ ਹੈ, ਤੁਸੀਂ ਪਹਿਲਾਂ ਲੈ ਆਉਣਾ।
ਇਹਦਾ ਮਤਲਬ ਤਿਆਰੀ ਚੱਲ ਰਹੀ ਹੈ।
ਹਾਂਜੀ, ਜੋ ਅੱਜ ਪੰਜਾਬ ਦੇ ਹਾਲਾਤ ਬਣੇ ਆ, ਚਾਹੇ ਉਹ ਲਾਅ ਐਂਡ ਆਰਡਰ ਦੇ ਆ, ਚਾਹੇ ਨੌਕਰੀ ਦੇ ਆ, ਚਾਹੇ ਕਿਸਾਨੀ ਦੇ ਆ, ਜਾਂ ਜੋ ਦਿੱਲੀ ਕਰ ਰਿਹਾ ਪੰਜਾਬ ਦੇ ਨਾਲ, ਫਿਰ ਉਹ ਆਪ ਤੇਰੀ ਮੇਰੀ ਛੱਡਣਗੇ ਔਰ ਪੰਜਾਬ ਖਾਤਰ ਸ਼੍ਰੋਮਣੀ ਅਕਾਲੀ ਦਲ ਇਕੱਠਾ ਹੋਊਗਾ, ਕਿਉਂਕਿ ਅਸੀਂ ਪਹਿਲਾਂ ਵੀ ਇਕੱਠੇ ਰਹੇ ਆ ਸਾਰੇ, ਅਸੀਂ ਕੰਮ ਕੀਤਾ ਇਕੱਠਿਆਂ ਨੇ। ਤੁਸੀਂ ਭਾਜਪਾ ਦਾ ਪੁੱਛਿਆ, ਅਸੀਂ ਪਹਿਲਾਂ ਕੰਮ ਕੀਤਾ ਇਕੱਠਿਆਂ ਨੇ। ਗਾਂਹ ਕਿਵੇਂ ਕਰਨਾ, ਇਕੱਠੇ ਹੋਣਾ ਨਹੀਂ ਹੋਣਾ, ਇਹ ਸੀਨੀਅਰ ਲੀਡਰਸ਼ਿਪ ਡਿਸਾਈਡ ਕਰੂਗੀ। ਮਗਰ ਇਹ ਤਾਂ ਫੈਕਟ ਹੀ ਹੈ ਨਾ ਕਿ ਸਤਾਨਵੇਂ ਚ ਸਰਕਾਰ ਇਕੱਠਿਆਂ ਬਣੀ ਸੀ, ਦੋ ਹਜ਼ਾਰ ਸੱਤ ਚ ਇਕੱਠੀ ਬਣੀ ਸੀ, ਦੋ ਹਜ਼ਾਰ ਬਾਰਾਂ ਚ ਇਕੱਠੀ ਬਣੀ ਸੀ। ਔਰ ਕਈ ਸੱਜਣ ਨੇ ਜਿਹੜੇ ਇਸ ਗੱਲ ਨੂੰ, ਮਤਲਬ ਇਹਨੂੰ ਕਿਸੇ ਦੀ ਤਸਦੀਕ ਦੀ ਲੋੜ ਨਹੀਂ, ਤਾਂ ਇਹ ਸੱਚ ਨੂੰ ਪ੍ਰਮਾਣ ਦੀ ਲੋੜ ਨਹੀਂ, ਤੁਸੀਂ ਵੀ ਜਾਣਦੇ। ਔਰ ਕਈ ਚਾਹੁੰਦੇ ਆ ਕਿ ਪੰਜਾਬ ਖਾਤਰ ਅੱਜ ਇਕੱਠੇ ਹੋਣਾ।
ਕਿਆ ਮਜੀਠੀਆ ਸਾਹਿਬ ਚਾਹੁੰਦੇ ਆ ਕਿ ਬੀਜੇਪੀ ਨਾਲ ਅਲਾਈਅੰਸ ਹੋਵੇ? ਜਿਹਦਾ ਵਰਕਰ ਤੁਸੀਂ ਕਿਹਾ ਕਿ ਵਰਕਰ ਤਾਂ ਚਾਹੁੰਦਾ ਆ, ਕਿਆ ਮਜੀਠੀਆ?
ਉਹ ਮੇਰਾ ਵੀਰ ਮਜੀਠੀਆ ਤਾਂ ਬਹੁਤ ਕੁਝ ਚਾਹੁੰਦਾ, ਹੁਣ ਮਜੀਠੀਆ ਤੈਨੂੰ ਇੱਥੇ ਥੋੜੀ ਦੱਸ ਦੂਗਾ।
ਵਿਕਰਮ ਮਜੀਠੀਆ ਨੂੰ ਤੁਸੀਂ ਸੁਣ ਲਿਆ, ਉਹਨਾਂ ਨੇ ਸਪਸ਼ਟ ਕਰਨ ਦੀ ਕੋਸ਼ਿਸ਼ ਕੀਤੀ ਹੈ। ਹੁਣ ਵਿਕਰਮ ਮਜੀਠੀਆ ਕੀ ਗੱਠਜੋੜ ਕਰਾਉਣ ਦੇ ਲਈ ਕੁਝ ਚਾਰਾਜੋਈ ਕਰ ਰਹੇ ਨੇ? ਕਿਉਂਕਿ ਜ਼ਮਾਨਤ ਦਾ ਹੋਣਾ, ਜ਼ਮਾਨਤ ਦੇ ਵਿੱਚ ਜੋ ਭੂਮਿਕਾਵਾਂ ਨਿਭਾਈਆਂ ਗਈਆਂ ਖਾਸ ਸ਼ਖਸੀਅਤਾਂ ਦੇ ਵੱਲੋਂ, ਉਹਨਾਂ ਦੀ ਰਾਜਸੀ ਪਹੁੰਚ ਜਾਂ ਡੀਲ ਸ਼ੀਲ ਜੋ ਵੀ ਗੱਲਾਂ ਤੁਰ ਰਹੀਆਂ ਨੇ, ਚੱਲ ਰਹੀਆਂ ਨੇ, ਉਹ ਉਹਦੇ ਵਿੱਚ ਸ਼ਾਇਦ ਇਹ ਹੋਵੇ ਕਿ ਭਾਈ ਆਪਾਂ ਨੇੜੇ ਲੱਗ ਕੇ ਇਕੱਠੇ ਚੱਲਾਂਗੇ, ਜਾਂ ਫਿਰ ਅਕਾਲੀ ਦਲ ਦੇ ਵਿੱਚ ਕੋਈ ਨਵੀਂ ਫਿਕਸ਼ਨ ਨਿਕਲ ਰਹੀ ਹੋਵੇ, ਇਹ ਵੀ ਇੱਕ ਸਵਾਲ ਹੈ। ਪਰ ਜੋ ਜਾਣਕਾਰੀ ਹੈ ਕਿ ਹਰਿਆਣੇ ਦਾ ਇੱਕ ਬਹੁਤ ਵੱਡਾ ਸਿਆਸੀ ਪਰਿਵਾਰ ਹੈ, ਉਸ ਸਿਆਸੀ ਪਰਿਵਾਰ ਦੀਆਂ ਨਜ਼ਦੀਕੀਆਂ ਸੁਖਬੀਰ ਸਿੰਘ ਬਾਦਲ ਕਿਆਂ ਨਾਲ ਨੇ। ਉਸ ਸਿਆਸੀ ਪਰਿਵਾਰ ਨੇ ਸੁਖਬੀਰ ਸਿੰਘ ਬਾਦਲ ਦੇ ਕੰਨ 'ਚ ਫੂਕ ਮਾਰੀ ਹੈ ਕਿ ਇਹ ਕੰਮ ਨਾ ਕਰ ਲਿਓ ਕਿਤੇ, ਬੀਜੇਪੀ ਨਾਲ ਜਾਣ ਵਾਲਾ ਰਾਹ ਨਾ ਚੁਣ ਲਿਓ, ਕਿਉਂਕਿ ਉਹ ਕਹਿੰਦੇ, ਉਹਨਾਂ ਦਾ ਮੰਨਣਾ ਇਹ ਹੈ ਕਿ ਬੀਜੇਪੀ ਜਿਹੜੀ ਹੈ ਉਹ ਨਾ ਤੁਹਾਨੂੰ ਘਰ ਦੇ ਰਹਿਣ ਦੂਗੀ ਨਾ ਘਾਟ ਦੇ ਰਹਿਣ ਦੂਗੀ। ਜਿਹੜੇ ਵੀ ਬੀਜੇਪੀ ਪਹਿਲਾਂ ਵਾਲੀ ਨਹੀਂ ਹੈਗੀ, ਬੀਜੇਪੀ ਜਾਂ ਤਾਂ ਉਸ ਪਾਰਟੀ ਨੂੰ ਖਤਮ ਕਰ ਦਿੰਦੀ ਹੈ ਜਾਂ ਫਿਰ ਆਪਣੇ ਅਕੋਰਡਿੰਗ ਚਲਾਉਂਦੀ ਹੈ, ਜਿਵੇਂ ਉਹ ਕਹਿੰਦੀ ਹੈ ਉਵੇਂ ਹੀ ਚਲਾਉਂਦੀ ਹੈ। ਇਹ ਗੱਲ ਕਿਸੇ ਹੋਰ ਨੇ ਨਹੀਂ ਕਹੀ। ਕਿਸੇ ਸਮੇਂ ਡੱਬ ਵਾਲੀ ਮੰਡੀ ਦੇ ਵਿੱਚ ਦੋਵਾਂ ਪਰਿਵਾਰਾਂ ਦੀ ਆੜ੍ਹਤ ਦੀਆਂ ਦੁਕਾਨਾਂ ਦੀ ਕੰਧ ਨਾਲ ਕੰਧ ਜੁੜੇ ਹੋਣ ਦੀਆਂ ਚਰਚਾਵਾਂ ਚੱਲਦੀਆਂ ਨੇ। ਇਹ ਗੱਲ ਚੌਟਾਲਾ ਪਰਿਵਾਰ ਨੇ ਕਹੀ ਹੈ। ਜਿੰਨੇ ਕੰਨ ਹੱਥਾਂ ਨੂੰ ਬੀਜੇਪੀ ਨੇ ਚੌਟਾਲਾ ਪਰਿਵਾਰ ਦੇ ਲਵਾਏ ਆ ਨਾ, ਉਹਨੇ ਕਿਸੇ ਦੇ ਨਹੀਂ ਲਵਾਏ। ਪਹਿਲਾਂ ਚੌਟਾਲਾ ਪਰਿਵਾਰ 'ਚ ਫਿਕਸ਼ਨ ਕਰਾਈ ਗਈ ਜਾਂ ਹੋਈ, ਇਹ 'ਚ ਵੀ ਇੱਕ ਉਹ ਹੈ ਕਿ ਉਹਨਾਂ ਦੀ ਜਿਹੜੀ ਤੋੜਿਆ ਗਿਆ ਚੌਟਾਲਾ ਪਰਿਵਾਰ ਨੂੰ, ਫਿਰ ਜਨਨਾਇਕ ਜਨਤਾ ਪਾਰਟੀ ਬਣਾਈ ਗਈ, ਉਹ ਦਸ ਸੀਟਾਂ ਜਿੱਤੀ, ਦੁਸ਼ਯੰਤ ਚੌਟਾਲਾ ਉਪ ਮੁੱਖ ਮੰਤਰੀ ਬਣੇ। ਜੋ ਦੁਸ਼ਯੰਤ ਚੌਟਾਲਾ ਦਾ ਉਚਾਣਾ ਹਲਕੇ 'ਚ ਹਾਲ ਹੋਇਆ, ਪੰਜ ਹਜ਼ਾਰ ਵੋਟ ਪਈ ਸਾਰੀ ਸਾਰੀ, ਜਿਹੜਾ ਦੁਸ਼ਯੰਤ ਚੌਟਾਲਾ ਸੱਤਰ ਹਜ਼ਾਰ ਵੋਟ ਦੇ ਨਾਲ ਜਿੱਤਿਆ ਸੀ। ਯਾਨੀ ਕਿ ਇਹ ਚੀਜ਼ਾਂ ਜਿਹੜੀਆਂ ਨੇ ਉਹਨਾਂ ਨੂੰ ਕੰਨ ਹੋ ਚੁੱਕੇ ਨੇ, ਉਹਨਾਂ ਨੂੰ ਉਹਨਾਂ ਦੇ ਕੰਨਾਂ ਨੂੰ ਹੱਥ ਲੱਗ ਚੁੱਕੇ ਨੇ। ਜਾਣਕਾਰ ਜੋ ਮੇਰੇ ਤੱਕ ਜਾਣਕਾਰੀ ਆਈ ਹੈ ਕਿ ਇਹੀ ਹੈ। ਤੇ ਸੁਖਬੀਰ ਬਾਦਲ ਵੀ ਅੰਦਰ ਖਾਤੇ ਨਹੀਂ ਚਾਹੁੰਦੇ ਕਿ ਗੱਠਜੋੜ ਹੋਵੇ। ਹੁਣ ਮਜੀਠੀਆ ਕਿਵੇਂ ਗੱਠਜੋੜ ਵੱਲ ਨੂੰ ਵੱਧ ਰਹੇ ਨੇਗੇ? ਜਾਂ ਇਹ ਦੇਖੋ, ਇਹ 'ਚ ਕੋਈ ਸ਼ੱਕ ਨਹੀਂ ਕਿ ਅਕਾਲੀ ਦਲ ਦੇ ਅੰਦਰ ਇੱਕ ਬਹੁਤ ਤਗੜੀ ਫਿਕਸ਼ਨ ਹੈ ਜਿਹੜੀ ਕਹਿੰਦੀ ਹੈ ਕਿ ਭਾਜਪਾ ਦੇ ਨਾਲ ਗੱਠਜੋੜ ਹੋਵੇ, ਇਹ ਤੋਂ ਬਿਨਾਂ ਤਰੱਕੀ ਨਹੀਂ। ਭਾਜਪਾ ਦੇ ਵਿੱਚ ਵੀ ਇਸ ਤਰ੍ਹਾਂ ਦੀ ਇੱਕ ਬਹੁਤ ਵੱਡੀ ਫਿਕਸ਼ਨ ਹੈ, ਇੱਕ ਧੜਾ ਆ ਜਿਹੜਾ ਇਹ ਚਾਹੁੰਦਾ ਹੈ ਕਿ ਹੋਵੇ। ਪਰ ਜੋ ਵੱਡੇ ਆਗੂ ਨੇ, ਉਧਰ ਕਿਹਾ ਜਾਂਦਾ ਕਿ ਅਮਿਤ ਸ਼ਾਹ ਨਹੀਂ ਤਿਆਰ ਹੈਗੇ ਭਾਜਪਾ ਵਾਲੇ ਪਾਸਿਓਂ ਕਿ ਸੁਖਬੀਰ ਸਿੰਘ ਬਾਦਲ ਦੇ ਨਾਲ ਗੱਠਜੋੜ ਕੀਤਾ ਜਾਵੇ। ਇਸ ਸਾਰੀ ਪਰਿਸਥਿਤੀ ਦੇ ਵਿੱਚ ਹੁਣ ਵਿਕਰਮ ਮਜੀਠੀਆ ਦੀ ਇਹ ਬਰੀਕ ਲਾਈਨ ਨੂੰ ਸਮਝਣਾ ਬੜਾ ਔਖਾ ਹੋ ਚੁੱਕਿਆ ਹੈ ਕਿ ਉਹ ਕਿਸ ਲਾਈਨ ਤੇ ਚੱਲ ਰਹੇ ਨੇ। ਕੀ ਆਪਣੇ ਪ੍ਰਧਾਨ ਤੇ ਆਪਣੇ ਭਣੋਈਏ ਸੁਖਬੀਰ ਬਾਦਲ ਤੋਂ ਉਹਨਾਂ ਨੇ ਰਾਹ ਅਲੱਗਾ ਕਰ ਲਏ ਨੇ, ਜਾਂ ਉਹਨਾਂ ਦੇ ਇਸ ਮਾਮਲੇ ਦੇ ਉੱਤੇ ਇੱਕਮਤ ਨਹੀਂ ਹੈ? ਇਸ ਕਰਕੇ ਸੁਖਬੀਰ ਬਾਦਲ ਨੂੰ ਪ੍ਰੈਸ਼ਰਾਈਜ਼ ਕਰਨ ਦਾ ਵੀ ਕੀ ਤਰੀਕਾ ਹੋਵੇ ਕਿ ਨਹੀਂ, ਗੱਠਜੋੜ ਕਰਨਾ ਹੀ ਕਰਨਾ। ਖੈਰ, ਹੁਣ ਬੀਜੇਪੀ ਤੇ ਅਕਾਲੀ ਦਲ ਦਾ ਗੱਠਜੋੜ ਕਦੋਂ ਹੁੰਦਾ ਹੈ, ਕਿਹੜੇ ਹਾਲਾਤਾਂ 'ਚ ਹੁੰਦਾ ਹੈ, ਇਹ ਤਾਂ ਸਮਾਂ ਦੱਸ ਸਕਦਾ। ਪਰ ਇੱਕ ਗੱਲ ਜ਼ਰੂਰ ਹੈ ਕਿ ਸੁਖਬੀਰ ਬਾਦਲ ਏਡੀ ਛੇਤੀ ਰਾਜੀ ਨਹੀਂ ਹੋਣਗੇ ਇਸ ਗੱਠਜੋੜ ਨੂੰ ਲੈ ਕੇ। ਇਸ ਗੱਠਜੋੜ ਨੂੰ ਲੈ ਕੇ ਸੁਖਬੀਰ ਸਿੰਘ ਬਾਦਲ ਜਿਹੜੇ ਹੈ, ਉਹਨਾਂ ਦਾ ਹਜੇ ਰਾਜੀ ਹੋਣਾ ਜਿਹੜਾ ਉਹ ਸਮਝਿਆ ਜਾਂਦਾ ਕਿ ਉਹ ਐਡਾ ਸੌਖਾ ਨਹੀਂ। ਉਧਰ ਅਮਿਤ ਸ਼ਾਹ ਵਾਲੇ ਪਾਸੇ ਵੀ ਲਗਭਗ ਸਥਿਤੀਆਂ ਐਵੇਂ ਦੀਆਂ ਹੀ ਨੇਗੀਆਂ। ਤੇ ਅਕਾਲੀ ਦਲ ਬੀਜੇਪੀ ਦੇ ਇੱਕ ਹੋਰ ਵੀ ਰੋਚਕ ਤੱਤ ਤੁਹਾਨੂੰ ਜਾਂਦਾ ਜਾਂਦਾ ਦੱਸਦਾ ਕਿ ਇੱਕ ਸਰਵੇ ਕਰਾਇਆ ਗਿਆ ਦੱਸਿਆ ਜਾਂਦਾ ਹੈ ਅਕਾਲੀ ਦਲ ਦੇ ਵੱਲੋਂ, ਜਿਹਦੇ 'ਚ ਉਹ ਬੀਜੇਪੀ ਦੇ ਨਾਲ ਜੇ ਜਾਂਦਾ ਹੈ ਤਾਂ ਉਹਨੂੰ ਸਿਰਫ ਚਾਰ ਤੋਂ ਪੰਜ ਸੀਟਾਂ ਦਾ ਫਾਇਦਾ ਹੁੰਦਾ ਹੈ ਤੇ ਨੌ ਸੀਟਾਂ ਤੇ ਉਹਨੂੰ ਨੁਕਸਾਨ ਹੁੰਦਾ ਹੈ। ਜਿਹੜੀ ਕਿ ਪੰਜ ਸੀਟਾਂ ਤੋਂ ਚਾਰ ਸੀਟਾਂ ਦਾ ਨੁਕਸਾਨ, ਨੌ ਕਿੱਥੇ ਨੌ ਦਾ ਫਾਇਦਾ, ਕਿੱਥੇ ਪੰਜ ਦਾ ਫਾਇਦਾ, ਇਹ ਬੰਦਾ ਗੱਲ ਸੋਚਦਾ। ਤੇ ਬੀਜੇਪੀ ਨੂੰ ਕੋਈ ਨੁਕਸਾਨ ਨਹੀਂ ਹੋ ਰਿਹਾ ਤੇ ਨਾ ਹੀ ਕੋਈ ਵੱਡਾ ਨਫਾ ਹੋ ਰਿਹਾ ਹੈ। ਇਸ ਕਰਕੇ ਇਹ ਸਾਰੀਆਂ ਸਥਿਤੀਆਂ ਬਣ ਰਹੀਆਂ ਨੇਗੀਆਂ। ਖੈਰ, ਆਉਂਦੇ ਦਿਨਾਂ ਦੇ ਵਿੱਚ ਦੇਖਦੇ ਹਾਂ, ਕਿਉਂਕਿ ਦੋਵਾਂ ਦੇ ਵੋਟ ਬੈਂਕ ਦੇ ਖੇਤਰ ਜਿਹੜੇ ਨੇ ਉਹ ਵੱਖੋ ਵੱਖ ਨੇਗੇ, ਇਸ ਕਰਕੇ ਆਉਂਦੇ ਦਿਨਾਂ ਦੇ ਵਿੱਚ ਸਥਿਤੀਆਂ ਹੋਰ ਦੇਖਦੇ ਹਾਂ। ਬਾਕੀ ਵਿਕਰਮ ਮਜੀਠੀਆ ਜਿਹੜੀ ਲਾਈਨ ਟੋ ਕਰ ਰਹੇ ਤੇ ਇੱਕ ਪੈਨੀ ਨਜ਼ਰ ਰੱਖਣ ਦੀ ਲੋੜ ਹੈ, ਇਹ ਵੀ ਕੁਛ ਨਾ ਕੁਛ ਬਿਆਨ ਕੁਛ ਦਿਨਾਂ 'ਚ ਕਰੂਗੀ।